ਪੰਜਾਬੀ ਇਨਫਲੂਐਂਸਰ mehakpandorii ਦੀ ਵੀਡੀਓ ਤੁਸੀਂ ਜ਼ਰੂਰ ਦੇਖੀਆਂ ਹੋਣਗੀਆਂ ਔਰ ਜਿਸ ਤਰ੍ਹਾਂ ਉਸ ਦੇ ਵੱਲੋਂ ਸ਼ਬਦਾਵਲੀ ਵਰਤੀ ਜਾਂਦੀ ਹੈ ਕਿਸੇ ਗਾਇਕ ਦੇ ਬਾਰੇ ਜਾਂ ਕਿਸੇ ਅਜਿਹੇ ਬੰਦੇ ਦੇ ਬਾਰੇ, ਉਹ ਵੀ ਤੁਸੀਂ ਜ਼ਰੂਰ ਸੁਣੀ ਹੋਵੇਗੀ, ਕਿਉਂਕਿ ਉਹ ਕਿਸੇ ਵੀ ਵੀਡੀਓ ਦੇ ਵਿੱਚ ਗਾਲ ਤੋਂ ਬਿਨਾਂ ਗੱਲ ਨਹੀਂ ਕਰਦਾ। ਹੁਣ ਜਦੋਂ ਉਸਨੇ ਜਸ ਧਾਲੀਵਾਲ ਸਿੰਗਰ ਨੂੰ ਧਮਕੀਆਂ ਦਿੱਤੀਆਂ ਔਰ ਉਸ ਨੂੰ ਲਲਕਾਰਿਆ, ਗੰਦੀਆਂ ਗਾਲਾਂ ਕੱਢੀਆਂ, ਟਾਈਮ ਪਾਇਆ, ਜਦੋਂ ਉਸਦੇ ਟਾਈਮ ਤੇ ਸਿੰਗਰ ਜਸ ਧਾਲੀਵਾਲ ਆਪਣੇ ਦੋਸਤਾਂ ਦੇ ਨਾਲ ਉੱਥੇ ਪਹੁੰਚਦਾ ਹੈ ਤਾਂ ਫਿਰ ਉਸਦੀ ਕੁੱਟਮਾਰ ਕੀਤੀ ਜਾਂਦੀ ਹੈ। ਛਿੱਤਰ ਪਰੇਡ ਜਦੋਂ ਹੁੰਦੀ ਹੈ ਤਾਂ ਉਸਦੇ ਕੇਸਾਂ ਦੀ ਬੇਅਦਬੀ ਵੀ ਜਿਹੜੀ ਹੈ ਕੀਤੀ ਜਾਂਦੀ ਹੈ, ਅਜਿਹਾ ਕਿਹਾ ਗਿਆ ਹੈ ਪਾਕਿਸਤਾਨੀ ਡੌਨ ਸ਼ਹਿਜ਼ਾਦ ਭੱਟੀ ਦੇ ਵੱਲੋਂ। ਉਸਨੇ ਇੱਕ ਆਡੀਓ ਸੰਦੇਸ਼ ਦੇ ਰਾਹੀਂ ਕਿਹਾ ਕਿ ਜਸ ਧਾਲੀਵਾਲ ਨੇ mehakpandorii, ਜੋ ਕਿ ਸਹੀ ਤਰ੍ਹਾਂ ਤੁਰ ਵੀ ਨਹੀਂ ਸਕਦੀਆਂ, ਜਿਸ ਦੀਆਂ ਲੱਤਾਂ ਵੀ ਕੰਮ ਨਹੀਂ ਕਰਦੀਆਂ, ਜੋ ਕਿ ਇੱਕ ਅਪਾਹਿਜ ਹੈ, ਉਸ ਦੇ ਉੱਪਰ ਹਮਲਾ ਕੀਤਾ, ਉਸ ਨੂੰ ਕੁੱਟਿਆ, ਇਹ ਗਲਤ ਹੈ। ਔਰ ਉਸਨੇ ਕਿਹਾ ਕਿ ਹੁਣ ਜੇਕਰ ਤੁਸੀਂ ਭੱਜ ਸਕਦੇ ਹੋ ਤੇ ਭੱਜੋ, ਕਿਉਂਕਿ ਹੁਣ ਤੁਹਾਡੀ ਵਾਰੀ ਆ ਗਈ ਹੈ। ਸ਼ਹਿਜ਼ਾਦ ਭੱਟੀ ਦੇ ਵੱਲੋਂ ਇਹ ਇੱਕ ਆਡੀਓ ਦੇ ਵਿੱਚ ਕਿਹਾ ਗਿਆ। ਔਰ ਉੱਥੇ ਤੁਹਾਨੂੰ ਦੱਸ ਦਈਏ ਕਿ ਸ਼ਹਿਜ਼ਾਦ ਭੱਟੀ ਦੇ ਵੱਲੋਂ ਧਮਕੀ ਜਿਹੜੀ ਹੈ ਜਸ ਧਾਲੀਵਾਲ ਨੂੰ ਦਿੱਤੀ ਗਈ ਹੈ। ਦੂਜੇ ਪਾਸੇ ਪਿਛਲੇ ਦਿਨੀ ਤਰਨ ਤਾਰਨ ਦੇ ਵਿੱਚ ਇੱਕ ਗੈਂਗਵਾਰ ਹੋਈ ਸੀ, ਉਸ ਨੂੰ ਵੀ ਲੈ ਕੇ ਸ਼ਹਿਜ਼ਾਦ ਭੱਟੀ ਨੇ ਇੱਕ ਵੱਡਾ ਬਿਆਨ ਦਿੱਤਾ ਹੈ। ਉਸਨੇ ਕਿਹਾ ਕਿ ਇਹ ਤਾਂ ਹਾਲੇ ਟ੍ਰੇਲਰ ਸੀ, ਪਿਕਚਰ ਹਾਲੇ ਬਾਕੀ ਹੈ। ਹੁਣ ਇਹ ਜੋ ਆਡੀਓ ਸਾਹਮਣੇ ਆਈ ਹੈ, ਉਸ ਦੇ ਵਿੱਚ ਸ਼ਹਿਜ਼ਾਦ ਭੱਟੀ ਦੇ ਵੱਲੋਂ ਸ਼ਰੇਆਮ ਜਿਹੜੀਆਂ ਨੇ ਉਹ ਧਮਕੀਆਂ ਦਿੱਤੀਆਂ ਗਈਆਂ ਨੇ। ਉਹਨਾਂ ਨੇ ਇਹ ਵੀ ਕਿਹਾ ਕਿ ਜਿੰਨਾ ਭੱਜ ਸਕਦੇ ਹੋ ਭੱਜੋ, ਕਿਉਂਕਿ ਹੁਣ ਤੁਹਾਡੀ ਵਾਰੀ ਆ ਚੁੱਕੀ ਹੈ।